ਦੇਖੋ ਜੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਪਲਾਸਟਿਕ ਕੈਰੀ ਬੈਗ ਐਕਟ ਤਹਿਤ ਜਿਹੜੀ ਆ ਸਮੇਂ-ਸਮੇਂ ਕਾਰਵਾਈ ਕਰ ਰਹੀ ਆ ਔਰ ਅਸੀਂ ਕੁਝ ਪਿਛੇ ਸਮਾਨ ਵੀ ਜਬਤ ਕੀਤਾ ਸੀ ਲਿਫਾਫੇ ਜਬਤ ਕੀਤੇ ਸਨ ਤੇ ਕੁਝ ਨੂੰ ਆਪਾਂ ਜੁਰਮਾਨਾ ਵੀ ਪਾਇਆ ਸੀ ਪਰ ਹੁਣ ਅਸੀਂ ਇਸ ਮੈਮ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਆਹ ਸਾਨੂੰ ਵੈਸੇ ਵੀ ਸਾਨੂੰ ਸ਼ਹਿਰ ਵਾਸੀਆਂ ਤੇ ਕੋਰਨ ਆਸ ਆ ਦੁਕਾਨਦਾਰਾਂ ਤੇ ਸਾਰਾ ਪੜਾ ਲਿਖਾ ਵਰਗ ਆ ਬਿਹਤਰ ਜਾਣਦਾ ਕਿ ਇਹ ਜਿਹੜਾ ਜਿਹੜੀ ਪਲਾਸਟਿਕ ਦੇ ਕੈਰੀ ਬੈਗ ਦੀ ਵਰਤੋਂ ਨਾ ਕਰੇ ਕੁਝ ਸਮੇਂ ਲਈ ਕਾਫੀ ਤੇਜ਼ੀ ਨੂੰ ਉੱਪਰੋਂ ਕੱਢ ਲਈ ਪੈਂਦੀ ਨਹੀਂ ਨਹੀਂ ਜੀ ਵੇਖੋ ਜੇ ਇਨਕ੍ਰੋਜਮੈਂਟ ਦੀ 15 ਦਿਨ ਤੋਂ ਚੱਲਣ ਈ ਤਾਂ ਲਗਾਤਾਰ ਚੱਲਣ ਈ ਆ ਮਾਹਮ ਜਿਹੜੀ ਸ਼ੁਰੂ ਕਰਦਾਂਗੇ ਉਹ ਢੱਲੇ ਦਾ ਤੇ ਲਾਲਾ ਦਾ ਮਸਲਾ ਵੀ ਕੋਈ ਨਹੀਂ ਜੇ ਕੋਈ ਸ਼ਾਇਦ ਇਹ ਨਿਫਾਰੀ ਵੇਚਦਾ ਵਾ ਜਾਂ ਫਿਰ ਵਰਤਦਾ ਘਰੇ ਇਹਦਾ ਕੀ ਕੀ ਕਾਰਵਾਈ ਹੋਊ ਉਹਦੇ ਉੱਤੇ ਜੁਰਮਾਨਾ ਵੀ ਆ ਔਰ ਉਹਦਾ ਸਮਾਨ ਵੀ ਜਬਤ ਹੋਊਗਾ ਸ਼ਹਿਰ ਵਾਸੀਆਂ ਦੀ ਪੀਲ ਕਰਨਾ ਚਾਹੁੰਦੇ ਹਾਂ ਸਮੱਸਿਆ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਵੀ ਇਹਦੀ ਜੀ ਪਲਾਸਟਿਕ ਬੈਗ ਦੀ ਵਰਤੋਂ ਨਾ ਕਰੋ ਇਹਦੇ ਨਾਲ ਸਭ ਤੋਂ ਵੱਡਾ ਸੀਵਰ ਸਿਸਟਮ ਜਾਮ ਹੁੰਦਾ ਤੇ ਜਿਹੜਾ ਐਨਵਾਇਰਨਮੈਂਟਲ ਪੋਲਿਊਸ਼ਨ ਕਿਤੇ ਹੀ ਕੀਤੀ ਹੈਗੀ ਆਂ ਦੇ ਸਮੇਂ ਹਾਂ ਬਿਲਕੁਲ ਬਿਲਕੁਲ 2-3 ਦਿਨ ਦੇ ਵਿੱਚ ਤੁਹਾਡੇ ਰਿਜ਼ਲਟ ਆ ਜਣਾ ਬਾਅਦ ਘੱਟੋ ਘੱਟ ਕਿੰਨਾ ਜੁਰਮਾਨਾ ਦੇ ਸੋ ਘਾਟਾ ਸੀ ਇਹਦੇ ਵਿੱਚ 3000 ਤੇ ਵੱਟੋਂ ਵੱਟ 12000 ਰੁਪਏ ਤੱਕ ਜੁਰਮਾਨਾ ਲਵਾਂਗੇ ਬਿਲਕੁਲ ਬਿਲਕੁਲ ਆਉਣ ਵਾਲੇ ਦੋਹਾਂ ਤਿੰਨਾਂ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਪੈਟਰ ਮਿਲ ਲਗਾ